ਅਠਾਈ ਸੌ ਰੁਪਏ ਦੇ ਇੱਕ ਟੀ-ਸ਼ਰਟ ਦਾ ਰੇਟ ਹੈ ਤੇ ਬਾਈ ਨੇ ਤਿੰਨ ਦੇ ਦੇਣੀ ਅਠਾਈ ਸੌ ਚ, ਚਾਰ ਚਾਰ ਟੀ-ਸ਼ਰਟਾਂ ਦੇ ਦੇਣੀਆਂ ਅਠਾਈ ਸੌ ਰੁਪਏ ਦੇ ਵਿੱਚ।
ਅਠਾਈ ਸੌ ਰੁਪਏ ਦੀ ਹੈ। ਬਾਕੀ ਚਾਰ ਹੀ ਜਿਹੜਾ ਤੁਹਾਡੀ ਬਾਕੀ ਸਕੈਨ ਕਰਕੇ ਬੰਦਾ ਚੈੱਕ ਕਰ ਸਕਦਾ ਜੀ, ਵਿਦ ਬਿੱਲ ਮਾਲ ਹੈ ਜੀ ਇਹ।
ਅੱਛਾ, ਤਾਂ ਬਿੱਲ ਵੀ ਮਿਲਣਾ ਤੇ ਇਹਨੂੰ ਸਕੈਨ ਵੀ ਕਰ ਸਕਦੇ ਹੋ ਤੁਸੀਂ ਜਾ ਕੇ।
ਹਾਂਜੀ ਹਾਂਜੀ। ਇਹ ਵੀ ਜਿਹੜਾ ਤੁਹਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਸਾਰੇ brand ਦੀ ਟੀ-ਸ਼ਰਟ ਆ, ਦੇਖੋ ਚੈੱਕ ਕਰੋ ਜੀ ਸਾਰਾ ਜੀ। ਇਹ ਬਹੁਤ ਵਧੀਆ ਪਿਓਰ ਕਾਟਨ ਕੱਪੜਾ ਜੀ। ਸਿੰਗਲ ਪੀਸ ਸਾਢੇ ਚਾਰ ਸੌ ਰੁਪਏ ਦਾ ਤੇ ਗਿਆਰਾਂ ਸੌ ਰੁਪਏ ਤਿੰਨ ਪੀਸ ਦੇਣੇ ਆ ਜੀ ਆਪਾਂ। ਇਹ brand ਦੇ ਲੋਅਰ ਹੈ ਜੀ ਇਹ, ਇਹਨਾਂ ਵਿੱਚ ਤੁਹਾਨੂੰ ਕਾਫੀ ਆਰਟੀਕਲ ਮਿਲ ਜਾਣਗੇ। ਹਜ਼ਾਰ ਰੁਪਏ ਤਿੰਨ ਪੀਸ ਹੈ ਜੀ।
ਲਓ ਵੀ ਮਿੱਤਰੋ, ਅੱਜ ਇੱਥੇ ਤੁਹਾਨੂੰ ਲੈ ਕੇ ਆਏ ਨਾ ਗਰਮੀਆਂ ਦੇ ਕੱਪੜੇ ਮਿਲਣੇ ਨੇ ਤੇ branded ਕੱਪੜੇ ਮਿਲਣੇ ਆ ਤੇ ਮਿਲਣੇ ਵੀ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਵਿੱਚ ਆ। ਤਾਂ ਭੁੱਚੋ ਮੰਡੀ ਦੇ ਵਿੱਚ ਖੜੇ ਆਪਾਂ, ਮਨੀਸ਼ ਗਾਰਮੈਂਟਸ ਦੇ ਨਾਂ ਤੇ ਜਿਹੜੀ ਦੁਕਾਨ ਹੈ ਇੱਥੇ।
ਸਾਰੇ ਕਾਲਰ ਵਾਲਾ ਮਾਲ ਹੈ ਜੀ। ਆਹ ਚੈੱਕ ਕਰੋ ਪਹਿਲਾਂ ਇਹਨਾਂ ਦੀ ਕੁਆਲਿਟੀ ਫਿਨਿਸ਼ਿੰਗ ਜੀ।
ਅੱਛਾ, ਤੇ ਆਹ ਦੇਖੋ ਯਾਰ।
ਸਾਰਾ ਫਰੈਸ਼ ਮਾਲ ਹੈ ਦੋ ਹਜ਼ਾਰ ਪੱਚੀ ਦਾ, ਪਿਓਰ ਲਾਈਕਰਾ ਕਾਟਨ ਲਾਈਕਰਾ ਕੱਪੜਾ।
ਅੱਛਾ, ਤੇ ਇਹਦੇ ਚ ਕਲਰ, ਹਾਂ ਕਲਰ ਚੈੱਕ ਕਰ ਲਓ।
ਹਾਂਜੀ, ਇਹ 'ਚ ਕਾਫੀ ਕਲਰ ਡਿਜ਼ਾਈਨ ਮਿਲ ਜਾਣਗੇ। ਪੰਤਾਲੀ ਸੌ ਛਿਆਲੀ ਸੌ ਰੁਪਈਆ ਐਮ ਆਰ ਪੀ ਹੈ ਜੀ।
ਹੂੰ
ਇਹ ਸਾਰੇ ਆਪਾਂ ਫਲੈਟ ਜਿਹੜਾ ਤੁਹਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਆਪਾਂ ਉਹਨਾਂ ਨੂੰ ਸਾਢੇ ਪੰਜ ਸੌ ਰੁਪਈਏ ਦਾ ਸਿੰਗਲ ਪੀਸ, ਹਜ਼ਾਰ ਰੁਪਈਏ ਦੋ ਪੀਸ ਦੇਣੇ ਆ ਜੀ। ਇਹ ਕੋਲੇ brand ਦੇ ਵਿੱਚ ਟੀ-ਸ਼ਰਟ ਆਈਆਂ ਜੀ, ਜਿਵੇਂ ਤੁਹਾਨੂੰ ਪਤਾ ਹੀ ਆ ਹਰ ਸਾਲ ਸਾਡੇ ਕੋਲੇ ਪੰਜ ਚਾਰ ਸੌ ਪੀਸ ਆਉਂਦਾ ਜੀ। ਇਹ ਸਾਰਾ ਦੇਖੋ ਜੀ, ਇਹ
ਕਿੰਨੇ ਕਿੰਨਾ ਇਹ?
ਇਹਦੇ ਉੱਤੇ ਪੰਤਾਲੀ ਸੌ ਰੁਪਈਆ ਐਮ ਆਰ ਪੀ ਇਹਦਾ ਜੀ। ਇਸ ਤੋਂ ਇਲਾਵਾ ਸਾਡੇ ਕੋਲੇ ਸਾਰੇ ਆਹ ਦੇਖੋ, ਸਾਰੇ ਕੰਪਨੀ ਦਾ ਮਾਲ ਆਈ ਆ ਸਾਰਾ, ਚੈੱਕ ਕਰੋ।
ਤੇ
ਕੋਈ ਪੰਜ ਹਜ਼ਾਰ ਰੁਪਈਆ ਐਮ ਆਰ ਪੀ ਇਹਦੇ, ਅਠਾਈ ਸੌ ਰੁਪਈਆ ਐਮ ਆਰ ਪੀ ਹੈ। ਟੋਮੀ ਕੰਪਨੀ ਦੀ ਟੀ-ਸ਼ਰਟ ਹੈ ਜੀ ਇਹ, ਅਠਾਈ ਸੌ ਰੁਪਈਆ ਐਮ ਆਰ ਪੀ ਹੈ ਜੀ ਇਹਦਾ।
ਆਹ ਆਹ ਦਿਖਾ ਦੀ, ਇਹਦਾ ਐਮ ਆਰ ਪੀ ਚੈੱਕ ਕਰਵਾ ਦੀ। ਤੇ ਇਹ 'ਚ ਕਲਰ ਸਾਈਜ਼ ਸਾਰੇ ਆ।
ਇਹਦੇ ਵਿੱਚ ਕਲਰ ਸਾਈਜ਼ ਸਾਰੇ ਮਿਲ ਜਾਣਗੇ। ਇਹ ਵੀ ਆਪਾਂ ਫਲੈਟ ਜਿਹੜੇ ਤੁਹਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਇਹ ਅਠਾਈ ਸੌ ਰੁਪਈਆ ਦਾ ਸਿੰਗਲ ਪੀਸ ਹੈ, ਆਪਾਂ ਅਠਾਈ ਸੌ ਰੁਪਈਏ ਦੇ ਚਾਰ ਪੀਸ ਦੇਣੇ ਆ ਜੀ।
ਅੱਛਾ,
ਇਹ ਸ਼ਰਟਸ ਦੇ ਵਿੱਚ ਕਾਫੀ ਵੈਰਾਈਟੀ ਮਿਲ ਜੂ ਤੁਹਾਨੂੰ ਹਾਫ ਸਲੀਵ 'ਚ ਹੀ।
ਤੇ ਅੱਛਾ,
ਇਹ ਵੀ ਜਿਹੜਾ ਤੁਹਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਸਾਰੇ brand ਦੀ ਟੀ-ਸ਼ਰਟ ਆ, ਦੇਖੋ ਚੈੱਕ ਕਰੋ ਜੀ ਸਾਰਾ ਹੀ। ਪਿਓਰ ਕਾਟਨ ਦੇ ਵਿੱਚ ਟੀ-ਸ਼ਰਟ ਹੈ ਜੀ, ਇਹ ਸ਼ਰਟ ਹੈ ਜੀ।
ਕੱਪੜਾ ਹੀ ਬੜਾ ਵਧੀਆ ਹੈ ਨਾ ਬਾਈ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਪਿਓਰ ਕਾਟਨ ਕੱਪੜਾ ਜੀ। ਸਿੰਗਲ ਪੀਸ ਸਾਢੇ ਚਾਰ ਸੌ ਰੁਪਈਏ ਦਾ ਤੇ ਗਿਆਰਾਂ ਸੌ ਰੁਪਈਏ ਤਿੰਨ ਪੀਸ ਦੇਣੇ ਆ ਜੀ ਆਪਾਂ। ਇਹ brand ਦੇ ਲੋਅਰ ਹੈ ਜੀ ਇਹ, ਇਹਨਾਂ ਵਿੱਚ ਤੁਹਾਨੂੰ ਕਾਫੀ ਆਰਟੀਕਲ ਮਿਲ ਜਾਣਗੇ। ਹਜ਼ਾਰ ਰੁਪਈਏ ਤਿੰਨ ਪੀਸ ਹੈ ਜੀ।